ਵਾਹਿਗੁਰੂ ਸਤਨਾਮ। ਸਤਨਾਮ ਵਾਹਿਗੁਰੂ ਸਤਨਾਮ। ਸਤਨਾਮ ਵਾਹਿਗੁਰੂ ਸਤਨਾਮ। ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 416। ਹੁਣ ਤੱਕ ਆਸਾ ਰਾਗ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਦੀਆਂ 9 ਅਸ਼ਟਪਦੀਆਂ ਸੰਪੂਰਨ ਹੋਈਆਂ। ਅਗਲਾ ਸ਼ਬਦ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਇੱਕ ਤੁਕੀ। ਗੁਰ ਸੇਵੇ ਸੋ ਠਾਕੁਰ ਜਾਣੈ, ਦੂਖ ਮਿਟੈ ਸੱਚ ਸ਼ਬਦ ਪਛਾਨੈ। RAM ਜਪੋ ਮੇਰੀ ਸਖੀ ਸਖੈਨੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਰਹਾਉ। ਗੁਰੂ ਨਾਨਕ ਪਾਤਸ਼ਾਹ ਅਸ਼ਟਪਦੀਆਂ ਵਿੱਚ ਵੱਖ-ਵੱਖ ਤਰੀਕਿਆਂ ਦੁਆਰਾ ਉਪਦੇਸ਼ ਕਰਦੇ ਆ ਰਹੇ ਨੇ ਕਿ ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ ਤੇਰੇ ਅੰਗ ਸੰਗ ਹੈ, ਉਹਦੀ ਪ੍ਰਾਪਤੀ ਤੈਨੂੰ ਸੰਗਤ ਵਿੱਚੋਂ ਹੋਏਗੀ ਗੁਰੂ ਦੇ ਸ਼ਬਦ ਦੀ ਵਿਚਾਰ ਕਰਕੇ। ਬੜੇ ਸਰਲ ਤਰੀਕੇ ਨਾਲ ਮਹਾਰਾਜ ਸਮਝਾਉਂਦੇ ਆ ਰਹੇ ਨੇ। ਅੱਜ ਦਾ ਵੀ ਸ਼ਬਦ ਜੋ ਹੈ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ RAM ਜਪੋ ਮੇਰੀ ਸਖੀ ਸੁਖੈਨੀ। ਐ ਮੇਰੇ ਸਖੀ, ਐ ਮੇਰੀ ਭੈਣ, ਐ ਮੇਰੇ ਦੋਸਤ ਗੁਰਮੁਖ ਪਿਆਰਿਆ, ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਜਪਣਾ ਕਰ। ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਇਸ ਤਰ੍ਹਾਂ ਸਤਿਗੁਰੂ ਨੂੰ ਸਿਮਰ ਕੇ ਇਹਨਾਂ ਅੱਖਾਂ ਨਾਲ ਤੂੰ ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰਸ਼ਨ ਕਰ ਸਕਦਾ ਹੈ। ਸੇ ਅੱਖੜੀਆਂ ਬਿਅਨ ਜਿਨੇ ਡਿਠਿੰਦੜੋ ਮਾਂ ਪੀਰੀ। ਉਹ ਕਿਹੜੀਆਂ ਅੱਖਾਂ ਨੇ ਜਿਨ੍ਹਾਂ ਨਾਲ ਅਸੀਂ ਉਸ ਮਾਲਕ ਦੇ, ਉਸ ਪ੍ਰਭੂ ਦੇ ਦਰਸ਼ਨ ਕਰਦੇ ਹਾਂ?
ਬਾਬਾ ਫਰੀਦ ਜੀ ਵੀ ਗੱਲ ਕਹਿੰਦੇ ਨੇ, ਕਾਗਾਂ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ, ਪਿਰ ਦੇਖਣ ਕੀ ਆਸ। ਉਹ ਕਿਹੜੀਆਂ ਅੱਖਾਂ ਨੇ? ਇਹਨਾਂ ਕਾਗਾਂ ਨੇ, ਇਹਨਾਂ ਵਿਕਾਰਾਂ ਨੇ ਸਾਰਾ ਸਰੀਰ ਖਾ ਲਿਆ, ਸਾਰੇ ਅੰਗ ਖਾ ਲਏ ਇਹਨਾਂ ਨੇ, ਕੰਨ ਵੀ, ਜ਼ਬਾਨ ਵੀ, ਦੇਹੀ ਵੀ। ਉੱਥੇ ਵੀ ਕਹਿੰਦੇ ਨੇ ਸਾਡੀਆਂ ਅੱਖਾਂ ਨੇ ਜਿਹੜੀਆਂ, ਉਹਨਾਂ ਨੂੰ ਨਾ ਛੋਹੋ, ਕਿਉਂਕਿ ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਅੱਖਾਂ ਨੈਣ ਨੇ ਜਿਹੜੇ ਸਾਡੇ, ਇਹਨਾਂ ਦੁਆਰਾ ਹੀ ਦੁਨੀਆ ਨਜ਼ਰ ਆਉਂਦੀ ਹੈ। ਇਸ ਕਰਕੇ ਲੋਈ ਆਖਦੇ ਨੇ, ਲੋਇਨ ਵੀ ਆਖਦੇ ਨੇ। ਸਾਡੇ ਜ਼ਬਾਨ ਨਾਲੋਂ ਜ਼ਿਆਦਾ ਬੋਲਦੀਆਂ ਨੇ ਸਾਡੀਆਂ ਅੱਖਾਂ। ਅੱਖਾਂ ਸਾਡਾ ਦਰਪਣ ਨੇ ਸਾਡੇ ਮਨ ਦਾ, ਸਾਡੇ ਮਨ ਦਾ ਦਰਪਣ ਨੇ ਅੱਖਾਂ। ਇਸ ਕਰਕੇ ਮਹਾਰਾਜ ਕਹਿੰਦੇ, ਪ੍ਰਭੂ ਜੀ, ਐ ਗੁਰਮੁਖ ਪਿਆਰਿਆ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਜੇ ਤੂੰ ਵੇਖਣਾ ਚਾਹੁੰਦਾ ਹੈ ਤਾਂ ਸਤਿਗੁਰੂ ਦੀ ਸੇਵਾ ਵਿੱਚ ਲੱਗ ਜਾ। ਸਤਿਗੁਰ ਸੇਵ ਦੇਖੋ ਹਰ ਨੈਣੀ, ਉਸ ਹਰੀ ਨੂੰ ਇਹਨਾਂ ਅੱਖਾਂ ਨਾਲ ਤੂੰ ਵੇਖ ਲਏਗਾ। ਇਹ ਸ਼ਬਦ ਨੂੰ ਵਿਚਾਰ ਕਰਦੇ ਮਹਾਰਾਜ ਸਮਝਾਉਂਦੇ ਨੇ ਫਿਰ। ਆਸਾ ਮਹੱਲਾ ਪਹਿਲਾ ਇੱਕ ਤੁਕੀ। ਆਸਾ ਰਾਗ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਇਹ ਸ਼ਬਦ, ਇਹ ਬੋਲ, ਇਹ ਬਾਣੀ ਇੱਕ ਤੁਕੀ ਵਿੱਚ ਹੈ। ਇੱਕ ਇੱਕ ਤੁਕ ਦੀ ਗੱਲ ਮਹਾਰਾਜ ਗੱਲ ਕਰਦੇ ਨੇ। ਗੁਰ ਸੇਵੇ ਸੋ ਠਾਕੁਰ ਜਾਣੈ। ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ, ਗੁਰੂ ਦਾ ਸਿਮਰਨ ਕੀਤਾ, ਗੁਰੂ ਦੇ ਗਿਆਨ ਨੂੰ ਜਾਣਿਆ, ਖੋਜ ਕੀਤੀ ਹੈ, ਉਹਨਾਂ ਨੇ ਉਸ ਠਾਕੁਰ ਨੂੰ ਜਾਣਿਆ। ਜਿਹਦੇ ਨਾਲੋਂ ਅਸੀਂ ਵਿਛੜ ਜਾਈਏ, ਅਸੀਂ ਉਹਨੂੰ ਜਾਣਦੇ ਹਾਂ ਪਹਿਲਾਂ ਕਿ ਉਹ ਕਿਹੋ ਜਿਹਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਆਰੰਭਤਾ ਚ ਕਹੀ ਗੱਲ ਹੈ ਕਿ ਉਹ ਨਿਰਭਉ ਹੈ, ਅਕਾਲ ਮੂਰਤ ਹੈ, ਅਜੂਨੀ ਸੈਭੰ, ਆਪਣੇ ਆਪ ਤੋਂ ਆਪ ਪੈਦਾ ਹੋਇਆ, ਕਿਸੇ ਦੇ ਡਿਪੈਂਡ ਨਹੀਂ ਹੈ। ਉਹ ਕਰਤਾ ਪੁਰਖ ਹੈ, ਉਹ ਨਿਰਭਉ ਹੈ, ਉਹ ਨਿਰਵੈਰ ਹੈ। ਸਾਨੂੰ ਜਾਣ ਪਛਾਣ ਕਰਾਈ ਮਹਾਰਾਜ ਕਿ ਭਾਈ ਉਹ ਇਹੋ ਜਿਹਾ, ਜੇ ਤੂੰ ਉਹਨੂੰ ਮਿਲਣਾ ਚਾਹੁੰਦਾ ਤਾਂ ਤੈਨੂੰ ਵੀ ਉਹੋ ਜਿਹਾ ਹੋਣਾ ਪਏਗਾ। ਜੇ ਉਸ ਅਕਾਲ ਪੁਰਖ ਦੇ ਤੂੰ ਦਰਸ਼ਨ ਕਰਨੇ ਚਾਹੁੰਦਾ ਹੈ ਤਾਂ ਤੈਨੂੰ ਉਹੋ ਜਿਹਾ ਹੋਣਾ ਪਏਗਾ। ਸਤਿਗੁਰੂ ਨੂੰ ਮਿਲੇ, ਸਤਿਗੁਰ ਸੇਵ ਸੋ ਠਾਕੁਰ ਜਾਣੈ। ਸਤਿਗੁਰੂ ਨੂੰ ਸਿਮਰ ਕੇ ਅਸੀਂ ਉਸ ਠਾਕੁਰ ਨੂੰ ਜਾਣਨਾ ਸ਼ੁਰੂ ਕੀਤਾ ਕਿ ਉਹਦਾ ਸੁਭਾਅ ਕਿਹੋ ਜਿਹਾ ਹੈ। ਬਾਣੀ ਚ ਮਹਾਰਾਜ ਦੱਸਦੇ ਨੇ, ਹਰ ਜੂ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਸਾਡੀਆਂ ਧਾਰਮਿਕ ਪੁਸਤਕਾਂ ਇਹ ਗੱਲ ਕਹਿੰਦੀਆਂ ਆ ਰਹੀਆਂ ਨੇ ਕਿ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਹੰਕਾਰ ਚੰਗਾ ਨਹੀਂ ਲੱਗਦਾ, ਉਹਨੂੰ ਭਾਉਂਦਾ ਨਹੀਂ ਹੈ। ਉਹ ਗੁਣੀ ਨਿਧਾਨ ਹੈ, ਉਹਦੇ ਨਾਲ ਸਾਂਝ ਗੁਣਾਂ ਦੀ ਪੈ ਸਕਦੀ ਹੈ।
ਮਹਾਰਾਜ ਦੱਸਦੇ ਨੇ ਬਾਣੀ ਵਿੱਚ ਕਿ ਉਹ ਕਿਹੋ ਜਿਹਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਕੌਰਾ ਬੋਲਣਾ ਜਾਣ ਲਈ ਪੂਰਨ ਭਗਵਾਨ ਹੈ, ਉਹ ਕੌੜਾ ਬੋਲ ਜਾਣਦਾ ਹੀ ਨਹੀਂ ਹੈ। ਤੇ ਉਹਨੂੰ ਜੇ ਸਿਮਰਨਾ ਚਾਹੁੰਦਾ ਹੈ ਤਾਂ ਮਿੱਠ ਬੋਲੜਾ ਹੋਣਾ ਪਏਗਾ, ਨਿਰਭਉ ਹੋਣਾ ਪਏਗਾ, ਨਿਰਵੈਰ ਹੋਣਾ ਪਏਗਾ। ਇਸ ਕਰਕੇ ਮਹਾਰਾਜ ਕਹਿੰਦੇ ਸਤਿਗੁਰ ਸੇਵਿਐ ਸੋ ਠਾਕੁਰ ਜਾਣੈ, ਦੂਖ ਮਿਟੈ ਸੱਚ ਸ਼ਬਦ ਪਛਾਨੈ। ਜਦੋਂ ਸੱਚ ਨਾਲ ਜੁੜਿਆ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹ ਸ਼ਬਦ ਦੁਆਰਾ ਉਹਨੂੰ ਪਹਿਚਾਣ ਲਿਆ। ਜਦੋਂ ਅਸੀਂ ਕਿਸੇ ਨੂੰ ਪਹਿਚਾਣ ਲੈਂਦੇ ਹਾਂ, ਸਾਡਾ ਕੋਈ ਬਹੁਤ ਚਿਰਾਂ ਤੋਂ ਵਿਛੜਿਆ ਹੋਇਆ ਦੋਸਤ, ਮਿੱਤਰ, ਭੈਣ, ਭਰਾ, ਪਹਿਲਾਂ ਅਸੀਂ ਸੁੰਝਾਣਦੇ ਹਾਂ, ਆ ਕਹਿੰਦੇ ਹਾਂ ਨਾ, ਸ਼ਬਦ ਵਰਤਦੇ ਹਾਂ ਆਪਾਂ, ਮੈਂ ਕਹਿੰਦੇ ਜਿਹਨੂੰ ਤੂੰ ਜਾਣ ਸੁੰਝਾਣ ਪਛਾਣਿਆ। ਅਸੀਂ ਪਹਿਚਾਣ ਕਰ ਲਈ ਕਿ ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ ਉਹ ਸਾਡੇ ਅੰਗ ਸੰਗ ਹੈ। ਗੁਰੂ ਨੇ ਸ਼ਬਦ ਦੁਆਰਾ, ਬਾਣੀ ਦੁਆਰਾ ਸਾਨੂੰ ਇਹ ਗੱਲਾਂ ਸਮਝਾ ਦਿੱਤੀਆਂ, ਸੰਕੇਤ ਕਰ ਦਿੱਤੇ, ਸਾਡੇ ਸਾਰੇ ਦੁੱਖ ਮਿਟ ਗਏ। ਕਿਉਂਕਿ ਦੁੱਖ ਦੁਨੀਆ ਉੱਤੇ ਸਭ ਤੋਂ ਵੱਡਾ ਦੁੱਖ ਵਿਛੋੜੇ ਦਾ ਦੁੱਖ ਹੈ ਜੀ। ਕਹਿੰਦੇ ਮਿਲਣ ਦੀ ਤਾਂਘ ਜਿਹਨੂੰ ਅੱਖਾਂ ਤਰਸਦੀਆਂ ਪਈਆਂ ਸਨ, ਜਦੋਂ ਅਸੀਂ ਉਹਨੂੰ ਪਛਾਣ ਲਿਆ ਤੇ ਭੱਜ ਕੇ ਜਾ ਗਲ ਨਾਲ ਲੱਗੇ। ਦੁੱਖ ਮਿਟੈ ਸੱਚ ਸ਼ਬਦ ਪਛਾਨੈ, ਇਹ ਤੇਰਾ ਦੁੱਖ ਮਿਟ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੁਰੂ ਦੇ ਸ਼ਬਦ ਨਾਲ ਜੁੜ, ਬਾਣੀ ਨਾਲ ਜੁੜਨਾ ਕਰ, ਬਾਣੀ ਨੂੰ ਵਿਚਾਰ, ਬਾਣੀ ਨੂੰ ਸਮਝ। ਜਿਸ ਦਿਨ ਤੂੰ ਪਹਿਚਾਣ ਜਾਏਗਾ ਉਸ ਵਾਹਿਗੁਰੂ ਅਕਾਲ ਪੁਰਖ ਦੇ ਇਹਨਾਂ ਅੱਖਾਂ ਨਾਲ ਤੂੰ ਦਰਸ਼ਨ ਕਰ ਲਏਗਾ। ਇਹ ਹੀ ਤਰੀਕਾ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਉੱਥੇ ਵੀ ਗੁਰੂ ਨਾਨਕ ਪਾਤਸ਼ਾਹ ਇਹ ਗੱਲ ਸਪਸ਼ਟ ਲਫ਼ਜ਼ਾਂ 'ਚ ਕਹਿੰਦੇ ਨੇ, ਨਾਨਕ ਇਵੇਂ ਜਾਣੀਐ, ਉਸ ਨੂੰ ਇਸੇ ਤਰ੍ਹਾਂ ਹੀ ਜਾਣਿਆ ਜਾ ਸਕਦਾ ਹੈ। ਨਾਨਕ ਇਵੇਂ ਜਾਣੀਐ ਸਭ ਆਪੇ ਸਚਿਆਰ। ਉਹ ਸਭ ਆਪਣੇ ਆਪ 'ਚ ਵਰਤਦਾ ਹੈ ਸਾਰੇ ਪਾਸੇ, ਉਹ ਹੀ ਸਚਿਆਰ ਹੈ। ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਤੂੰ ਸਚਿਆਰ ਬਣ ਸਕਦਾ ਹੈ। ਗੁਰੂ ਦੇ ਹੁਕਮ ਵਿੱਚ ਰਹਿ ਕੇ, ਬਾਣੀ ਨੂੰ ਪੜ੍ਹ ਕੇ, ਬਾਣੀ ਨੂੰ ਵਿਚਾਰ ਕੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਸੱਚ ਨੂੰ ਜੇ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਸਚਿਆਰ ਬਣਨਾ ਪਏਗਾ। ਸਚਿਆਰ ਬਣ ਕੇ ਹੀ ਉਹ ਸੱਚ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹੋ ਹੀ ਤਰੀਕਾ ਜੇਕਰ ਉਸ ਮਾਲਕ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਬਾਣੀ ਨੂੰ ਪੜ੍ਹ, ਬਾਣੀ ਨੂੰ ਵਿਚਾਰ, ਸੰਗਤ ਵਿੱਚ ਆ, ਸਿਮਰਨ ਅਭਿਆਸ ਕਰ, ਅੰਮ੍ਰਿਤ ਵੇਲਾ ਸੰਭਾਲ, ਸਹਿਜੇ ਹੀ ਉਸ ਮਾਲਕ ਦੇ ਤੈਨੂੰ ਦਰਸ਼ਨ ਹੋ ਜਾਣਗੇ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਦੇਖੋ ਫਰਮਾ ਰਹੇ ਨੇ, ਕਹਿ ਰਹੇ ਨੇ ਸਾਨੂੰ।
ਰਾਮ ਜਪੋ ਮੇਰੀ ਸਖੀ ਸੁਖੈਨੀ। ਐ ਮੇਰੇ ਦੋਸਤ, ਐ ਮੇਰੀ ਭੈਣ, ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜੋ ਕਿ ਰਮਿਆ ਹੋਇਆ ਰਾਮ ਹਰ ਜਗ੍ਹਾ ਸਰਵ ਵਿਆਪਕ ਹੈ, ਉਸ ਰਾਮ ਨੂੰ ਜਪਣਾ ਕਰ। ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਸਤਿਗੁਰੂ ਨੂੰ ਸਿਮਰਤ ਦੇ, ਜੋ ਗੁਰ ਕਹੈ ਸੋਈ ਭਲ ਮਾਨੋ। ਸਤਿਗੁਰੂ ਦੀ ਸੇਵਾ ਵਿੱਚ ਲੱਗ। ਸਤਿਗੁਰੂ ਜੋ ਸਾਨੂੰ ਜੀਵਨ ਦੀ ਜਾਚ ਦੱਸ ਰਹੇ ਨੇ ਤੇ ਮਹਾਰਾਜ ਕਹਿੰਦੇ ਵੇਖ, ਉਹ ਸੇਵਾ ਕਰ, ਸਿਮਰਨ ਕਰਨਾ ਕਰ, ਇਹਨਾਂ ਅੱਖਾਂ ਨਾਲ ਉਸ ਵਾਹਿਗੁਰੂ ਅਕਾਲ ਪੁਰਖ ਦੇ ਤੈਨੂੰ ਦਰਸ਼ਨ ਹੋ ਜਾਣਗੇ ਜੇ ਤੂੰ ਕਰਨਾ ਚਾਹੁੰਦਾ ਹੈ। ਇਹ ਤਰੀਕਾ ਮਹਾਰਾਜ ਅਖੀਰਲੀ ਅਸ਼ਟਪਦੀ ਵਿੱਚ ਸਾਨੂੰ ਸਮਝਾ ਰਹੇ ਨੇ ਮਹਾਰਾਜ। ਰਹਾਉ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ। ਸਿਮਰਨ ਤੋਂ ਬਿਨਾਂ ਬਾਕੀ ਫਿਰ ਸਭ ਕੁਝ ਬੰਧਨ ਹੈ ਜੀ, ਕਿਉਂਕਿ ਸਿਮਰਨ ਅਸੀਂ ਕਰਦੇ ਨਹੀਂ, ਫਿਰ ਅਸੀਂ ਦੋਸ਼ ਦੂਜਿਆਂ ਤੇ ਧਰਦੇ ਹਾਂ ਜੀ, ਉਹਦੇ ਕਰਕੇ ਸਾਡਾ ਨਹੀਂ ਹੋਇਆ, ਉਹਦੇ ਕਰਕੇ ਅਸੀਂ ਨਹੀਂ ਕਰ ਸਕੇ। ਮਾਤਾ ਪਿਤਾ ਸੰਸਾਰ ਵਿੱਚ ਨਹੀਂ ਬੰਧਨ ਹੋ ਜਾਂਦੇ ਨੇ ਜਦੋਂ ਅਸੀਂ ਸਿਮਰਦੇ ਨਹੀਂ। ਆਪਾਂ ਵੇਖਦੇ ਹਾਂ ਸੰਸਾਰ ਵਿੱਚ ਵਰਤਾਰਾ ਵਰਤ ਰਿਹਾ ਹੈ, ਮਾਤਾ ਪਿਤਾ ਰੁੜ ਰਹੇ ਨੇ, ਆਪਣੇ ਨਾਲ ਨਹੀਂ ਰੱਖ ਰਹੇ। ਕਹਿੰਦੇ ਜੀ ਅਸੀਂ ਡਿਸਟਰਬ ਹੁੰਨੇ ਹਾਂ, ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ। ਤੇ ਜੇ ਅਸੀਂ ਪੁੱਛੀਏ ਕਿ ਤੁਸੀਂ ਕਿਵੇਂ ਪੜ੍ਹੇ ਸੀ, ਅਸੀਂ ਜੀ ਸਾਂਝੇ ਪਰਿਵਾਰ 'ਚ ਹੀ ਸੀ ਉਦੋਂ ਪੜ੍ਹ ਗਏ। ਜੇ ਤੁਸੀਂ ਸਾਂਝੇ ਪਰਿਵਾਰ 'ਚ ਪੜ੍ਹ ਸਕਦੇ ਹੋ ਤੇ ਮਾਤਾ ਪਿਤਾ ਤੁਹਾਡੇ ਬੱਚਿਆਂ ਦੀ ਪੜ੍ਹਾਈ ਡਿਸਟਰਬ ਕਰਨਗੇ। ਉਲਝ ਗਏ ਅਸੀਂ ਕਿਉਂਕਿ ਸਿਮਰਨ ਨਹੀਂ ਕੀਤਾ। ਇਸ ਕਰਕੇ ਸਿਮਰਨ ਤੋਂ ਉਲਝੇ ਹੋਏ ਉਹਨਾਂ ਲਈ ਮਾਤਾ ਪਿਤਾ ਵੀ ਬੰਧਨ ਹੋ ਗਏ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ, ਇਹ ਵੀ ਬੰਧਨ ਹੋ ਗਏ। ਧੀਆਂ ਪੁੱਤਰ ਇਸਤਰੀ ਇਹ ਵੀ ਬੰਧਨ ਹੈ ਜੀ। ਕਹਿੰਦੇ ਅਸੀਂ ਉਹਨਾਂ ਦੀ ਖਾਤਰ ਸਾਨੂੰ ਕਰਨਾ ਪੈਂਦਾ, ਉਹਨਾਂ ਦੀ ਖਾਤਰ ਇਹ ਕਰਨਾ ਪੈਂਦਾ। ਨਹੀਂ ਜੀ, ਜਿਹੜੇ ਗੁਰਮੁਖ ਨੇ ਉਹ ਸਹਿਜ ਅਵਸਥਾ ਰਹਿੰਦੇ ਹੋਏ ਸੁਕਿਰਤ ਕਰਦੇ ਨੇ, ਨਾਮ ਜਪਦੇ ਨੇ, ਆਪਣਾ ਧਿਆਨ ਉੱਧਰ ਰੱਖਦੇ ਨੇ, ਆਪਣੇ ਫਰਜ਼ ਵੀ ਨਿਭਾਉਂਦੇ ਨੇ, ਆਪਣੇ ਮਾਤਾ ਪਿਤਾ ਦੀ ਸੇਵਾ ਵੀ ਕਰਦੇ ਨੇ, ਆਪਣੇ ਪਰਿਵਾਰ ਨੂੰ ਵੀ ਪਾਲਦੇ ਨੇ, ਹਰ ਇੱਕ ਦਾ ਖਿਆਲ ਰੱਖਦੇ ਨੇ। ਇਸ ਕਰਕੇ ਜਿਹੜੇ ਗੁਰਮੁਖ ਨੇ ਉਹ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਨਿਰਲੇਪ ਰਹਿੰਦੇ ਨੇ, ਉਹਨਾਂ ਲਈ ਇਹ ਬੰਧਨ ਨਹੀਂ ਹੁੰਦੇ। ਤਾਂ ਕਰਕੇ ਮਹਾਰਾਜ ਕਹਿੰਦੇ ਭਾਈ ਰਾਮ ਜਪੋ ਮੇਰੀ ਸਖੀ ਸੁਖੈਨੀ। ਐ ਮੇਰੇ ਗੁਰਮੁਖ ਪਿਆਰਿਆ, ਨਾਮ ਜਪਣਾ ਕਰ, ਸਿਮਰਨ ਕਰਨਾ ਕਰ। ਇਸ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਇਹ ਬੰਧਨ ਨਹੀਂ ਹਨ। ਤੂੰ ਨਾਮ ਨਹੀਂ ਜਪਦਾ, ਤੇਰਾ ਧਿਆਨ ਹੀ ਇਸ ਪਾਸੇ ਭਟਕਿਆ ਹੋਇਆ, ਇਸ ਕਰਕੇ ਤੈਨੂੰ ਇਹ ਬੰਧਨ ਲੱਗਦੇ ਨੇ। ਬੰਧਨ ਕਰਮ ਧਰਮ ਹਉ ਕੀਆ, ਬੰਧਨ ਪੁੱਤ ਕਲਤ ਮਨ ਬੀਆ।
ਧਰਮ ਦੇ ਖੇਤਰ ਵਿੱਚ ਵੀ ਅਸੀਂ ਬੰਧਨ ਪਾ ਲਏ। ਕਰਮ ਧਰਮ ਕੀਤਾ, ਕਰਮ ਧਰਮ ਪਖੰਡ ਜੋ ਦੀਸੈ ਤਦ ਜਮ ਜਗਾਤੀ ਲੂਟੈ। ਅਸੀਂ ਬੰਧਨ ਪਾ ਲਏ ਵੀ ਆਹ ਤੇ ਕਰਨਾ ਹੀ ਕਰਨਾ ਹੈ। ਫਿਰ ਉਹਦੀ ਹਉਮੈ ਪ੍ਰਗਟ ਕਰ ਲਈ ਕਿ ਮੈਂ ਇੰਨੇ ਚਿਰ ਤੋਂ ਕਰਦਾ ਆ ਰਿਹਾ, ਮੈਂ ਇੰਨੇ ਚਿਰ ਤੋਂ ਆਹ ਕਰ ਰਿਹਾ। ਹਉਮੈ ਪ੍ਰਗਟ ਹੋ ਗਈ, ਕਹਿੰਦੇ ਉਹ ਹਉਮੈ ਦੇ ਬੰਧਨ ਵਿੱਚ ਹੀ ਬੰਨਿਆ ਗਿਆ। ਕਰਮ ਕਰਦਾ ਹੋਇਆ ਵੀ ਬੰਨਿਆ ਗਿਆ। ਵੇਖੋ, ਬਾਣੀ ਪੜ੍ਹ ਰਿਹਾ, ਮੈਂ ਕਹਿੰਦੇ ਪੜ੍ਹ ਪੜ੍ਹ ਗੱਡੇ ਲੱਦੀਐ, ਪੜ੍ਹ ਪੜ੍ਹ ਪੜੀਐ ਸਾਥ, ਪੜੀਐ ਜੇਤੇ ਬਰਸ ਬਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਉੱਥੇ ਵੀ ਮਹਾਰਾਜ ਅਖੀਰ ਨਾਨਕ ਲੇਖੈ ਇੱਕ ਗੱਲ ਹੋਰ, ਹਉਮੈ ਝਖਣਾ ਝਾਖ। ਪੜ੍ਹ ਪੜ੍ਹ ਪੜ੍ਹਿਆ ਜੇਤਾ ਕੜਿਆ ਤੇਤਾ ਪੜ੍ਹਿਆ ਹੋ ਗਿਆ। ਨਹੀਂ ਵੀ ਪੜ੍ਹਨਾ ਕਾਹਦੇ ਵਾਸਤੇ ਸੀ? ਪੜ੍ਹਨਾ ਸੀ ਅਸੀਂ ਆਪਣੇ ਜੀਵਨ ਨੂੰ ਸੁਧਾਰਨ ਵਾਸਤੇ। ਪੜ੍ਹਨਾ ਸੀ ਸਾਡੀ ਹਉਮੈ ਟੁੱਟ ਜਾਏ, ਪਰ ਪੜ੍ਹ ਕੇ ਹੀ ਸਾਡਾ ਹੰਕਾਰ ਵੱਧ ਗਿਆ, ਉਲਟ ਹੋ ਗਿਆ, ਸਗੋਂ ਬੰਧਨ ਪੈ ਗਿਆ। ਤਾਂ ਸਗੋਂ ਬੰਧਨ ਪਾ ਲਿਆ ਅਸੀਂ ਆਪਣੇ ਆਪ ਨੂੰ। ਮਹਾਰਾਜ ਕਹਿੰਦੇ ਧਰਮ ਦੇ ਖੇਤਰ ਵਿੱਚ ਵੀ ਇਹ ਕੁਝ ਹੋ ਰਿਹਾ ਹੈ। ਬੰਧਨ ਕਰਮ ਧਰਮ ਹਉ ਕੀਆ, ਮੈਂ ਕਰਮ ਕੀਤਾ, ਮੈਂ ਧਰਮ ਕੀਤਾ, ਮੈਂ ਸੇਵਾ ਕੀਤੀ, ਮੈਂ ਆਹ ਕੀਤਾ, ਮੈਂ ਦਾਨ ਕੀਤਾ, ਮੈਂ ਪੁੰਨ ਕੀਤਾ। ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਦੇਹ ਜਿਉ ਕੁੰਚਰ ਇਸ਼ਨਾਨ। ਕਹਿੰਦੇ ਇਸ ਤਰ੍ਹਾਂ ਹੋ ਗਿਆ ਜਿਵੇਂ ਹਾਥੀ ਇਸ਼ਨਾਨ ਕਰਦਾ, ਜਦੋਂ ਬਾਹਰ ਨਿਕਲਦਾ ਮੁੜ ਕੇ ਖੇਹ ਫੇਰ ਉਡਾ ਲੈਂਦਾ। ਸਾਡੀ ਹਾਲਤ ਕੁਛ ਇਸ ਤਰ੍ਹਾਂ ਦੀ ਹੈ। ਬੰਧਨ ਪੁੱਤ ਕਲਤ ਮਨ ਬੀਆ, ਇਹ ਪੁੱਤਰ ਇਸਤਰੀ ਮਨ ਵਿੱਚ ਹੋਰ ਪ੍ਰੇਮ, ਇਹ ਅਸੀਂ ਬੰਨਣ ਪਾ ਲਏ, ਕਿਉਂਕਿ ਸਿਮਰਨ ਧਿਆਨ ਸਾਡਾ ਸਿਮਰਨ ਵਾਲੇ ਪਾਸੇ ਨਹੀਂ ਹੈ, ਉਸ ਮਾਲਕ ਵਾਲੇ ਪਾਸੇ ਨਹੀਂ ਹੈ। ਅਸੀਂ ਬੰਨਣਾ ਵਿੱਚ ਆਪਣੇ ਆਪ ਨੂੰ ਆਪ ਹੀ ਬੰਨ ਲਿਆ ਕਿ ਮੇਰੇ ਬਗੈਰ ਮੇਰਾ ਪੁੱਤ ਨਹੀਂ ਪੜ੍ਹ ਸਕਦਾ ਸੀ, ਮੇਰੇ ਬਗੈਰ ਮੈਂ ਆਹ ਨਹੀਂ ਕਰ ਸਕਦਾ ਸੀ, ਮੇਰੇ ਜੇ ਮੈਂ ਨਾ ਹੁੰਦਾ ਮੇਰਾ ਪਰਿਵਾਰ ਰੁਲ ਜਾਂਦਾ। ਕੁਝ ਨਹੀਂ ਹੁੰਦਾ ਜੀ, ਕੁਝ ਨਹੀਂ ਹੁੰਦਾ। ਅੱਜ ਅਸੀਂ ਚਲੇ ਜਾਂਦੇ, ਇਹ ਸੰਸਾਰ ਇਸ ਤਰ੍ਹਾਂ ਹੀ ਚੱਲੇਗਾ। ਬੜੇ ਆਏ ਬੜੇ ਗਏ, ਇਹ ਸੰਸਾਰ ਚੱਲ ਰਿਹਾ, ਚੱਲਦਾ ਆ ਰਿਹਾ। ਇਸ ਕਰਕੇ ਆਪਣਾ ਆਪ ਸੰਭਾਲੀਏ ਅਸੀਂ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਦੂਜਿਆਂ ਤੇ ਦੋਸ਼ ਨਾ ਦੇਈ ਜਾਈਏ ਕਿ ਉਹਦੇ ਕਰਕੇ ਮੇਰਾ ਹੋ ਗਿਆ, ਉਹਦੇ ਕਰਕੇ ਮੈਂ ਨਹੀਂ ਕਰ ਸਕਿਆ, ਉਹਦੇ ਕਰਕੇ ਮੈਂ ਸਿਮਰਨ ਨਹੀਂ ਕਰ ਸਕਿਆ। ਨਹੀਂ ਜੀ, ਦੱਦਾ ਦੋਸ਼ ਨਾ ਦੇਈ ਕਿਸੈ ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਹੋਰਾਂ ਤੇ ਦੋਸ਼ ਨਾ ਰੱਖ, ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ। ਮਹਾਰਾਜ ਕਹਿੰਦੇ ਬੰਧਨ ਕਿਰਖੀ ਕਰੈ ਕਿਰਸਾਨ, ਹਉਮੈ ਡੰਨ ਸਹੈ ਰਾਜਾ ਮੰਗੈ ਦਾਨ। ਕਿਸਾਨ ਖੇਤੀ ਕਰਦਾ ਹੈ, ਉਹ ਕਹਿੰਦਾ ਜੀ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ। ਅਸੀਂ ਆਪਣੇ ਬਜ਼ੁਰਗਾਂ ਨੂੰ ਪੁਰਾਤਨ ਨੂੰ ਵੇਖਦੇ ਸੀ, ਉਹ ਸੁਹਾਗੇ ਤੇ ਬੈਠੇ ਵੀ, ਸੁਹਾਗੇ ਤੇ ਖਲੋਤੇ ਵੀ ਸਿਮਰਨ ਕਰਦੇ।
ਹਲ ਵਾਹੁੰਦੇ ਵੀ ਸਿਮਰਨ ਕਰਦੇ, ਛੱਟਾ ਦਿੰਦੇ ਹੋਏ ਵੀ ਕਿ ਇਹ ਜਾਨਵਰਾਂ ਦੇ ਨਾਂ, ਇਹ ਪੰਛੀਆਂ ਦੇ ਨਾਂ, ਇਹ ਰਾਹੀਆਂ ਦੇ ਨਾਂ, ਇਹ ਵਾਹਿਗੁਰੂ ਅਕਾਲ ਪੁਰਖ ਦੇ ਨਾਮ, ਉੱਥੇ ਵੀ ਸਿਮਰਨ ਕਰਦੇ ਨੇ। ਕੋਈ ਬੰਧਨ ਨਹੀਂ ਸੀ। ਪਰ ਹੁਣ ਅਸੀਂ ਬੰਧਨ ਪਾਏ ਹੋਏ ਨੇ। ਹੁਣ ਸਾਡੇ ਟਰੈਕਟਰਾਂ ਉੱਤੇ ਗੰਦੇ ਗੀਤ ਚੱਲਦੇ ਨੇ। ਆਪਣੇ ਆਪ ਨੂੰ ਬੰਨ੍ਹਿਆ ਹੋਇਆ ਸੀ। ਆਪਣੀ ਲੋੜ ਤੋਂ ਵੱਧ ਲੋੜਾਂ ਵਧਾ ਲਈਆਂ ਆਪਣੀਆਂ, ਆਪਣੀ ਆਮਦਨ ਤੋਂ ਵੱਧ ਲੋੜਾਂ ਵਧਾਈਆਂ ਹੋਈਆਂ ਨੇ। ਇਸ ਕਰਕੇ ਬੰਧਨਾਂ 'ਚ ਆਪ ਪਏ ਹੋਏ ਆ। ਸਿਮਰਨ ਵਾਲੇ ਪਾਸੇ ਸਾਡਾ ਧਿਆਨ ਨਹੀਂ ਹੈ। ਤਾਂ ਮਹਾਰਾਜ ਕਹਿੰਦੇ ਭਾਈ ਹਉਮੈ ਡੰਨ ਸਹੈ ਰਾਜਾ ਮੰਗੈ ਦਾਨ। ਇਹ ਹਉਮੈ ਕਰਕੇ ਰਾਜਾ ਦਾਨ ਵੀ ਲਈ ਜਾਂਦਾ ਹੈ ਤੇ ਨਾਲ ਔਖਾ ਵੀ ਹੈ। ਰਾਜੇ ਇੰਝ ਹੀ ਕਰਦੇ ਸਨ ਪਹਿਲਾਂ, ਅੱਜ ਦੇ ਰਾਜੇ ਵੀ ਇੰਝ ਹੀ ਕਰ ਰਹੇ ਨੇ। ਟੈਕਸ ਵੀ ਲਾਈ ਜਾਂਦੇ ਨੇ, ਰੋਈ ਵੀ ਜਾਂਦੇ ਨੇ ਤੇ ਤੁਹਾਨੂੰ ਨਾਲ ਫ੍ਰੀ ਕਰੀ ਜਾਂਦੇ ਨੇ। ਆਹ ਸਾਰਾ ਕੁਝ ਫ੍ਰੀ ਹੈ ਜੀ, ਆਹ ਵੀ ਫ੍ਰੀ ਹੈ, ਉਹ ਵੀ ਫ੍ਰੀ ਹੈ, ਉਹ ਵੀ ਫ੍ਰੀ ਹੈ। ਇਹਦਾ ਮਤਲਬ ਤੁਹਾਡੇ ਹੀ ਦਿੱਤੇ ਹੋਏ ਟੈਕਸ ਚੋਂ ਚੋਰੀ ਕਰਕੇ ਤੁਹਾਨੂੰ ਦੇ ਕੇ ਤੇ ਬਾਕੀ ਐਸ਼ ਆਪ ਕਰਦੇ ਨੇ, ਤਾਂ ਕਿ ਸਾਡੇ ਵੱਲ ਕੋਈ ਧਿਆਨ ਨਾ ਦੇਵੇ। ਅਸੀਂ ਸਮਝ ਨਹੀਂ ਰਹੇ ਇਸ ਗੱਲ ਨੂੰ। ਅਸੀਂ ਆਹ 2 ਕਿਲੋ ਕਣਕ ਪਿੱਛੇ ਰੌਲਾ ਪਾਈ ਪਾਈ ਬੈਠੇ ਰਹਿੰਦੇ ਹਾਂ। ਤੇ ਮਹਾਰਾਜ ਕਹਿੰਦੇ ਇਸ ਕਰਕੇ ਉਹਨਾਂ ਅੰਦਰ ਹਉਮੈ ਹੈ, ਦੁਖੀ ਨੇ ਲੋਕ। ਫੇਰ ਕਿਹੜਾ ਲੋਕ ਸੁਖੀ ਹੋ ਗਏ ਜੀ? ਆਹ ਬਿਜਲੀ ਫ੍ਰੀ ਕਰਤੀ, ਲੋਕ ਸੁਖੀ ਨੇ? ਆਹ ਫ੍ਰੀ ਕਰਤੇ ਹੋਏ ਆ ਕਿਰਾਏ, ਫਿਰ ਕਿਹੜਾ ਲੋਕ ਸੁਖੀ ਨੇ ਜੀ? ਨਹੀਂ, ਕਿਉਂਕਿ ਸਿਮਰਨ ਵਾਲੇ ਪਾਸੇ ਧਿਆਨ ਨਹੀਂ ਹੈ। ਸੱਚ ਕੀ ਹੈ ਉਸ ਵੱਲ ਸਾਡਾ ਧਿਆਨ ਦਿੱਤਾ ਹੀ ਨਹੀਂ ਜਾ ਰਿਹਾ। ਸਾਡੀਆਂ ਆਦਤਾਂ ਵਿਗਾੜ ਦਿੱਤੀਆਂ ਗਈਆਂ ਤਾਂ ਕਿ ਲੋਕ ਇੰਜ ਕਰਨ ਵਾਲੇ ਇਹ ਲੋਕ ਇੰਜ ਕਰਨ ਲੱਗ ਜਾਣ। ਬਸ ਇਹ ਗੱਲ ਗੁਰੂ ਨਾਨਕ ਪਾਤਸ਼ਾਹ ਸਮਝਾਉਂਦੇ ਆ ਰਹੇ ਨੇ ਸਾਨੂੰ। ਹਉਮੈ ਡੰਨ, ਇਹ ਹਉਮੈ ਕਰਕੇ ਸਾਰਾ ਕੁਝ। ਹਉਮੈ ਡੰਨ ਸਹੈ ਰਾਜਾ ਮੰਗੈ ਦਾਨ, ਉਹ ਸਗੋਂ ਹੋਰ ਟੈਕਸ ਲਾਈ ਜਾਂਦੇ ਨੇ। ਬੰਧਨ ਸੌਦਾ ਅਣਵਿਚਾਰੀ, ਤ੍ਰਿਪਤ ਨਾਹੀ ਮਾਇਆ ਮੋਹ ਪਸਾਰੀ। ਸੌਦਾ ਕਰਦਾ, ਵਪਾਰੀ ਕਰਦਾ ਅਣਵਿਚਾਰ ਹੋ ਕੇ, ਬਿਨਾਂ ਸੋਚਿਆ ਸਮਝਿਆ ਸੌਦਾ ਕੀਤਾ ਜਾਂਦਾ ਹੈ। ਤੇ ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹ ਬੰਧਨਾਂ ਵਿੱਚ ਪੈ ਗਏ ਆ, ਲੋਕ ਬੰਧਨਾਂ ਵਿੱਚ ਪੈ ਗਏ। ਤ੍ਰਿਪਤ ਨਹੀਂ ਮਾਇਆ ਮੋਹ ਪਸਾਰੀ, ਮਾਇਆ ਦੇ ਮੋਹ ਵਿੱਚ ਤੇ ਪਸਾਰੇ ਵਿੱਚ ਕਦੇ ਵੀ ਕੋਈ ਤ੍ਰਿਪਤ ਨਹੀਂ ਹੋ ਸਕਿਆ, ਰੱਜ ਹੀ ਨਹੀਂ ਸਕਿਆ ਕੋਈ। ਕਰ ਕਰ ਥਾਕੇ ਵੱਡੇ ਵਡੇਰੇ, ਕਿਸੇ ਨਾ ਕੀਏ ਕਾਰਜ ਮਾਇਆ ਪੂਰੇ। ਇਹ ਮਾਇਆ ਨੇ ਕਿਸੇ ਦੇ ਕਾਰਜ ਪੂਰੇ ਨਹੀਂ ਕੀਤੇ, ਸਗੋਂ ਮੋਹ ਵਿੱਚ ਪੈ ਕੇ ਹੋਰ ਬੰਧਨਾਂ ਵਿੱਚ ਪੈ ਗਏ ਅਸੀਂ। ਬੰਧਨ ਸ਼ਾਹ ਸੰਚੈ ਧਨ ਜਾਏ, ਸ਼ਾਹੂਕਾਰ ਵੀ ਵੱਡੇ ਵੱਡੇ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਉਹ ਵੀ ਬੰਧਨ ਵਿੱਚ ਨੇ। ਸ਼ਾਹੂਕਾਰ ਕੋਲੇ ਬਹੁਤ ਧਨ ਹੈ, ਪਰ ਉਹ ਬੰਧਨ ਵਿੱਚ ਪਿਆ ਹੋਇਆ ਹੈ। ਧਿਆਨ ਉਹਦਾ ਉਧਰ ਨੂੰ ਹੈ ਕਿ ਮੇਰਾ ਧਨ ਘਟ ਨਾ ਜਾਏ, ਚੋਰੀ ਨਾ ਹੋ ਜਾਏ। ਧਿਆਨ ਉਧਰ ਹੈ, ਸਿਮਰਨ ਨਹੀਂ ਕਰਦਾ। ਇਹ ਇਕੱਠਾ ਕਿਵੇਂ ਕੀਤਾ, ਇਹਦੇ ਵੱਲ ਕੋਈ ਧਿਆਨ ਨਹੀਂ ਹੈ, ਕਿਉਂਕਿ ਪਾਪਾਂ ਬਾਝੋਂ ਹੋਵੇ ਨਾਹੀ ਮੋਇਆਂ ਸਾਥ ਨਾ ਜਾਈ। ਜੀਵਨ ਦੀ ਜਾਂਚ ਭੁੱਲ ਗਏ ਅਸੀਂ। ਮਾਇਆ ਗੁਜਰਾਨ ਸੀ, ਅਸੀਂ ਇਹਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਇਕੱਠਾ ਕੀਤਾ, ਸਾਡਾ ਧਿਆਨ ਸਾਰਾ ਇਹਨੇ ਇੱਧਰ ਨੂੰ ਖਿੱਚ ਲਿਆ। ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨ ਸੱਚ ਨਾਮ ਚਿਤ ਲਾਇਆ। ਇਹ ਚੋਂ ਉਹੀ ਉਭਰਨਗੇ। ਇਸ ਕਰਕੇ ਮਹਾਰਾਜ ਕਹਿੰਦੇ ਇਹ ਬੰਧਨਾਂ ਵਿੱਚ ਪਏ। ਬੰਧਨ ਸ਼ਾਹ ਸੰਚੈ ਧਨ ਜਾਏ। ਸ਼ਾਹੂਕਾਰ ਇਸ ਕਰਕੇ ਦੁਖੀ ਹੈ, ਬੰਧਨਾਂ ਵਿੱਚ ਪਿਆ ਹੋਇਆ ਕਿ ਮੇਰਾ ਧਨ ਚਲਾ ਨਾ ਜਾਏ। ਬਿਨ ਹਰ ਭਗਤ ਨਾ ਪਵੇ ਥਾਏ। ਉਸ ਵਾਹਿਗੁਰੂ ਅਕਾਲ ਪੁਰਖ ਦੀ ਭਗਤੀ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਉਸ ਮਾਲਕ ਦੇ ਦਰ ਤੇ ਕਬੂਲ ਨਹੀਂ ਹੁੰਦਾ। ਭਾਵੇਂ ਜਿੰਨਾ ਮਰਜ਼ੀ ਵੱਡਾ ਸ਼ਾਹੂਕਾਰ ਹੋਵੇ, ਕਿੱਡਾ ਹੀ ਵੱਡਾ ਜ਼ਿਮੀਂਦਾਰ ਹੋਵੇ, ਕਿੱਡਾ ਹੀ ਵੱਡਾ ਅਫਸਰ ਹੋਵੇ, ਅਸੀਂ ਵੇਖਦੇ ਹਾਂ ਸੁਖੀ ਕੋਈ ਵੀ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਸੱਚ ਤੋਂ ਕਿਨਾਰਾ ਕਰ ਰਹੇ ਹਾਂ ਅਸੀਂ, ਸੱਚ ਤੋਂ ਕਿਨਾਰਾ ਕਰ ਰਹੇ ਹਾਂ। ਵੱਡੇ ਵੱਡੇ ਆਫੀਸਰ ਰੈਂਕ ਦੇ ਬੰਦੇ ਸੁਸਾਈਡ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਚੰਗੇ ਚੰਗੇ ਜ਼ਿਮੀਂਦਾਰ ਸੁਸਾਈਡ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਅਸੀਂ ਸਵਾਲ ਕਦੇ ਇਸ ਦਾ ਕੁਐਸਚਨ ਮਾਰਕ ਕੀਤਾ ਹੀ ਨਹੀਂ ਹੈ ਕਿ ਇੰਜ ਕਿਉਂ ਹੁੰਦਾ ਹੈ। ਕਿਉਂਕਿ ਸੱਚ ਤੋਂ ਕਿਨਾਰਾ ਕਰ ਲਏ, ਆਪਣੀਆਂ ਲੋੜਾਂ ਇੰਨੀਆਂ ਵਧਾ ਲਈਆਂ ਆਮਦਨ ਤੋਂ ਜ਼ਿਆਦਾ। ਦੁਨੀਆ ਦੇ ਉੱਤੇ ਅਮੀਰ ਬੰਦਾ ਉਹ ਹੈ ਜੀ ਜਿਹਦੀਆਂ ਲੋੜਾਂ ਉਹਦੀ ਆਮਦਨ ਤੋਂ ਘੱਟ ਨੇ, ਉਹ ਅਮੀਰ ਹੈ। ਜਿਹਦੀਆਂ ਲੋੜਾਂ, ਉਹਦੀ ਜਿਹੜੇ ਖਰਚੇ ਨੇ ਉਹਦੀ ਆਮਦਨ ਤੋਂ ਜ਼ਿਆਦਾ ਨੇ, ਉਹ ਗਰੀਬ ਹੈ, ਭਾਵੇਂ ਉਹ ਕਿੱਡਾ ਹੀ ਵੱਡਾ ਕਿਉਂ ਨਾ ਹੋਵੇ। ਇਸ ਕਰਕੇ ਸੰਸਾਰ 'ਚ ਜਿਨ੍ਹਾਂ ਨੂੰ ਸਮਝ ਆ ਗਈ, ਜਿਨ੍ਹਾਂ ਨੇ ਸਮੇਟ ਲਿਆ, ਆਪਣੇ ਆਪ ਨੂੰ ਜਾਣ ਲਿਆ, ਆਪਣੀ ਚਾਦਰ ਨੂੰ ਪਹਿਚਾਣਿਆ, ਜਿਨ੍ਹਾਂ ਨੇ ਆਪਣੀ ਔਕਾਤ ਨੂੰ ਪਛਾਣ ਲਿਆ, ਉਹ ਕਦੇ ਵੀ ਦੁਖੀ ਨਹੀਂ ਹੁੰਦੇ। ਉਹ ਭਾਵੇਂ ਕੁੱਲੀ ਵਿੱਚ ਵੀ ਰਹਿਣ ਤਾਂ ਵੀ ਉਹੋ ਜਿਹੇ ਨੇ, ਤਖਤ ਤੇ ਬੈਠੇ ਨੇ ਤਾਂ ਵੀ ਉਹੋ ਜਿਹੇ ਨੇ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮਾਇਆ ਜਿਹੜੀ ਹੈ ਇਹ ਗੁਜਰਾਨ ਹੈ, ਉਹਦੀ ਹੁਕਮ ਤੇ ਰਜਾ ਵਿੱਚ ਰਹਿੰਦੇ ਨੇ। ਜੇ ਅੱਧੀ ਰੋਟੀ ਮਿਲੀ ਤੇ ਅੱਧੀ ਨੇ ਗੁਜ਼ਾਰਾ ਕਰ ਲੈਣਾ, ਜੇ ਦੋ ਨੇ ਤੇ ਦੋ ਨੇ ਕਰ ਲੈਣਾ। ਜਦੋਂ ਇਸ ਤਰ੍ਹਾਂ ਦੀ ਅਵਸਥਾ ਜਿਹੜੇ ਸਿਮਰਨ ਵਾਲੇ ਨੇ ਜਿਹੜੇ ਉਹ ਕਰ ਲੈਣ ਤੇ ਦੁਖੀ ਹੋ ਹੀ ਨਹੀਂ ਸਕਦਾ ਸੰਸਾਰ ਵਿੱਚ ਕੋਈ। ਬੰਧਨ ਵੇਦ ਬਾਦ ਹੰਕਾਰ। ਤੇ ਦੂਜੇ ਪਾਸੇ ਹੁਣ ਉਹਨਾਂ ਵਿਦਵਾਨ ਲੋਕਾਂ ਦੀ ਮਹਾਰਾਜ ਗੱਲ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ, ਕਿ ਜਿਨ੍ਹਾਂ ਨੇ ਵੇਦ ਪੜ੍ਹੇ, ਪੁਰਾਣ ਪੜ੍ਹੇ, ਬੜੀਆਂ ਧਾਰਮਿਕ ਪੁਸਤਕਾਂ ਪੜ੍ਹੀਆਂ, ਵਾਦਾਂ ਵਿਵਾਦਾਂ ਵਿੱਚ ਪੈ ਗਏ, ਹੰਕਾਰੀ ਹੋ ਗਏ। ਬਸ ਉਸ ਹੰਕਾਰ ਨੇ ਹੀ ਬੰਧਨ ਪਾ ਲਏ, ਅੱਗੇ ਜਾ ਨਾ ਸਕੇ, ਉਸ ਮਾਲਕ ਦੇ ਦਰਸ਼ਨ ਨਾ ਕਰ ਸਕੇ। ਜਾਣਦਿਆਂ ਹੋਇਆਂ, ਸਭ ਕੁਝ ਸਮਝਦਿਆਂ ਹੋਇਆਂ ਵੀ ਹਉਮੈ ਵੱਧ ਗਈ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ। ਪੰਚ ਜਣਾ ਸਿਉ ਸੰਗ ਨ ਛੁਟਕਿਓ, ਸਗਲੇ ਅਹੰ ਬੁੱਧ ਬਾਧੇ। ਸਗੋਂ ਹੰਕਾਰ ਵਿੱਚ ਹੋਰ ਵੱਧ ਗਏ, ਹੋਰ ਬੰਧਨਾਂ ਵਿੱਚ ਪੈ ਗਏ ਕਿ ਮੇਰੇ ਵਰਗਾ ਦੁਨੀਆ ਤੇ ਹੈ ਨਹੀਂ ਕੋਈ, ਮੈਂ ਸਭ ਤੋਂ ਜ਼ਿਆਦਾ ਗਿਆਨਵਾਨ ਹਾਂ। ਉਸ ਨੇ ਗਿਆਨ ਨੇ ਹੰਕਾਰ ਕਰ ਦਿੱਤਾ। ਤੇ ਗਿਆਨਵਾਨ ਜਿਹੜਾ ਬੰਦਾ ਜਦੋਂ ਕਿਤੇ ਹੰਕਾਰੀ ਹੋ ਜਾਏ, ਉਹ ਸਮਾਜ ਲਈ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ ਹੈ। ਤੇ ਪਾਤਸ਼ਾਹ ਕਹਿੰਦੇ ਪੜ੍ਹਿਆ ਤੇ ਇਸ ਕਰਕੇ ਸੀ, ਮਨ ਸਮਝਾਵਣ ਕਾਰਨੇ ਕਛ ਕੋ ਪੜੀਐ ਗਿਆਨ। ਪੜ੍ਹਨਾ ਤੇ ਮਨ ਨੂੰ ਸਮਝਾਉਣ ਖਾਤਰ ਸੀ, ਸਗੋਂ ਅਸੀਂ ਹੰਕਾਰੀ ਹੋ ਗਏ, ਸਗੋਂ ਬੰਧਨਾਂ ਵਿੱਚ ਪੈ ਗਏ। ਬੰਧਨਾਂ ਤੋਂ ਛੁੱਟਣਾ ਸੀ, ਹੰਕਾਰੀ ਹੋ ਗਏ। ਬੰਧਨ ਬਿਨਸੈ ਮੋਹ ਵਿਕਾਰ। ਮੋਹ ਵਿੱਚ ਪੈ ਕੇ, ਵਿਕਾਰਾਂ ਵਿੱਚ ਪੈ ਕੇ ਆਪਣਾ ਜੀਵਨ ਨਸ਼ਟ ਕਰ ਲਿਆ ਜੀਵ ਨੇ। ਨਾਨਕ RAM ਨਾਮ ਸਰਣਾਈ, ਸਤਿਗੁਰ ਰਾਖੈ ਬੰਦ ਨਾ ਪਾਈ। ਤੇ ਅਖੀਰ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਫੈਸਲਾ ਦਿੰਦੇ ਨੇ, ਹੇ ਨਾਨਕ RAM ਨਾਮ ਸ਼ਰਨਾਈ, ਹੇ ਭਾਈ ਪਰਮਾਤਮਾ ਦੇ ਨਾਮ ਜਪਦਿਆਂ ਹੋਇਆਂ ਉਹਦੀ ਸ਼ਰਨ ਵਿੱਚ ਆ ਜਾ। ਆਪਣੀ ਮੈਂ ਨੂੰ ਛੱਡ ਕੇ, ਆਪਣੇ ਹੰਕਾਰ ਨੂੰ ਛੱਡ ਕੇ ਤਿਆਗ ਦੇ ਇਸ ਨੂੰ। ਜਦੋਂ ਤੂੰ ਸ਼ਰਨ ਵਿੱਚ ਆ ਜਾਏਗਾ, ਸਤਿਗੁਰ ਰਾਖੇ ਬੰਦ ਨਾ ਪਾਈ, ਸਤਿਗੁਰੂ ਆਪ ਤੇਰੀ ਰੱਖਿਆ ਕਰੇਗਾ, ਫਿਰ ਤੈਨੂੰ ਕੋਈ ਬੰਧਨ ਨਹੀਂ ਪਏਗਾ, ਤੇਰੇ ਸਾਰੇ ਬੰਧਨ ਤੋੜ ਦੇਗਾ। ਇਹ ਮੋਹ ਮਾਇਆ ਹਉਮੈ ਹੰਕਾਰ ਈਰਖਾ ਬਖੀਲੀ ਸਾਰੇ ਬੰਧਨਾਂ ਤੋਂ ਮੁਕਤ ਹੋ ਜਾਏਗਾ। ਜਿਉਂਦੇ ਜੀ ਮੁਕਤ ਹੋਣਾ ਹੀ ਮੁਕਤ ਹੋਣਾ ਹੈ ਜੀ। ਇਸ ਕਰਕੇ ਮਹਾਰਾਜ ਨੇ ਆਰੰਭਤਾ ਵਿੱਚ ਇਹ ਗੱਲ ਸਾਨੂੰ ਸਮਝਾਈ ਕਿ ਭਾਈ ਗੁਰ ਸੇਵੇ ਸੋ ਠਾਕੁਰ ਜਾਣੈ। ਸਤਿਗੁਰੂ ਨੂੰ ਸਿਮਰੋ, ਗੁਰੂ ਦਾ ਦਿੱਤਾ ਹੋਇਆ ਗਿਆਨ ਜਿਹੜਾ ਹੈ ਉਹਨੂੰ ਪੜ੍ਹੋ, ਉਹਨੂੰ ਵਿਚਾਰੋ, ਵਿਚਾਰ ਕੇ ਆਪਣੇ ਅੰਦਰ ਹਿਰਦੇ 'ਚ ਵਸਾਵੋ। ਤੇ ਮਹਾਰਾਜ ਕਹਿੰਦੇ ਭਾਈ ਉਹ ਠਾਕੁਰ ਨੂੰ ਜਾਣ ਲਏਗਾ ਕਿ ਉਹ ਠਾਕੁਰ ਕਿਹੋ ਜਿਹਾ ਹੈ, ਜਿਹੜਾ ਮੇਰਾ ਠਾਕੁਰ ਹੈ, ਮੇਰਾ ਮਾਲਕ ਹੈ, ਮੇਰਾ ਪ੍ਰਭੂ ਹੈ, ਉਹ ਕਿਹੋ ਜਿਹਾ ਹੈ। ਉਹ ਨਿਰਭਉ ਹੈ, ਉਹ ਨਿਰਵੈਰ ਹੈ, ਉਹ ਅਜੂਨੀ ਹੈ, ਉਹ ਕਰਤਾ ਪੁਰਖ ਹੈ, ਉਹ ਮਿੱਠ ਬੋਲੜਾ ਹੈ, ਉਹ ਬਖਸ਼ਿੰਦ ਹੈ, ਉਹ ਭਗਤ ਵਛਲ ਹੈ। ਬਾਣੀ ਪੜ੍ਹ ਕੇ ਤੈਨੂੰ ਸਮਝ ਆ ਜਾਏਗੀ ਕਿ ਉਹਦਾ ਸੁਭਾਅ ਇਹੋ ਜਿਹਾ ਹੈ। ਦੁੱਖ ਮਿਟੈ ਸੱਚ ਸ਼ਬਦ ਪਛਾਨੈ। ਜਦੋਂ ਗੁਰੂ ਦੇ ਸ਼ਬਦ ਦੁਆਰਾ ਉਹਨੂੰ ਪਹਿਚਾਣ ਲਏਗਾ, ਤੇਰੇ ਸਾਰੇ ਦੁੱਖ ਮਿਟ ਜਾਣਗੇ, ਦੂਰ ਹੋ ਜਾਣਗੇ, ਤੇਰੇ ਬੰਧਨ ਮੁਕਤ ਹੋ ਜਾਏਗਾ, ਜਿਉਂਦੇ ਜੀ ਮੁਕਤ ਹੋ ਜਾਏਗਾ। ਇਹੋ ਹੀ ਤਰੀਕਾ ਹੈ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਸਾਨੂੰ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਬਖਸ਼ੋ, ਬਾਣੀ ਸਾਡੇ ਹਿਰਦੇ 'ਚ ਵਸ ਜਾਏ, ਬਾਣੀ ਦੀ ਸਾਨੂੰ ਸੋਝੀ ਆ ਜਾਏ, ਅਸੀਂ ਬਾਣੀ ਪੜ੍ਹਨੀ ਵਿਚਾਰਨੀ ਸਿੱਖ ਲਈਏ।
ਜਿਉਂਦੇ ਜੀ ਇਸ ਮਨੁੱਖਾ ਵਿੱਚ ਸੱਚੇ ਪਾਤਸ਼ਾਹ ਜੀਓ, ਇਹ ਅੱਖਾਂ ਨਾਲ ਅਸੀਂ ਤੇਰੇ ਦਰਸ਼ਨ ਕਰ ਲਈਏ। ਨਹੀਂ ਤੇ ਕਈ ਜਨਮਾਂ ਤੋਂ ਪਤਾ ਨਹੀਂ ਕਿੱਥੋਂ ਤੋਂ ਤੁਰੇ ਹੋਏ ਆ, ਸਾਨੂੰ ਨਹੀਂ ਪਤਾ। ਇਹ ਮਨੁੱਖਾ ਜਨਮ ਮਿਲਿਆ, ਸਾਡਾ ਕਿਤੇ ਵਿਅਰਥ ਨਾ ਹੋ ਜਾਏ। ਤੁਸੀਂ ਕਿਰਪਾ ਕਰੋ, ਅਸੀਂ ਸਾਰਾ ਕੁਝ ਤਿਆਗ ਕੇ ਤੇਰੀ ਸ਼ਰਨ ਵਿੱਚ ਆਏ ਹਾਂ ਬਸ। ਤੇ ਸ਼ਰਨ ਆਇਆਂ ਦੀ ਤੁਸੀਂ ਰੱਖ ਲਓ। ਅਸੀਂ ਚੰਗੇ ਹਾਂ ਜਾਂ ਮੰਦੇ ਹਾਂ, ਸਾਨੂੰ ਨਹੀਂ ਪਤਾ। ਇਹ ਤੁਸੀਂ ਦਿਆਲੂ ਹੋ, ਤੁਸੀਂ ਕਿਰਪਾਲੂ ਹੋ, ਤੁਸੀਂ ਮਿੱਠ ਬੋਲੜੇ ਹੋ, ਤੁਸੀਂ ਪਤਿਤ ਪਾਵਨ ਹੋ, ਤੁਸੀਂ ਪਾਪੀਆਂ ਨੂੰ ਤਾਰਨ ਵਾਲੇ ਹੋ, ਤੁਸੀਂ ਭਗਤ ਬੱਛਲ ਹੋ। ਸਾਡੀ ਇਸ ਬੇਨਤੀ ਨੂੰ ਕਬੂਲ ਕਰੋ ਤਾਂ ਕਿ ਅਸੀਂ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।